I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਸ਼ਲਗਮ ਮਟਰ ਦੀ ਬਣਾਵਾਂਗੇ ਸਬਜ਼ੀ, ਉਹ ਵੀ ਸੌਖੇ ਤਰੀਕੇ ਨਾਲ ਕਿਵੇਂ ਬਣਦੀ ਹੈ ਤੁਹਾਨੂੰ ਦੱਸਾਂਗੇ। ਪਹਿਲਾਂ ਆਪਾਂ ਮਟਰ ਤੇ ਸ਼ਲਗਮ ਸਾਰੇ ਆਪਾਂ ਚੀਰ ਲਏ, ਸ਼ਲਗਮ ਕੱਢ ਲਿਆ, ਪਿਆਜ਼, ਟਮਾਟਰ, ਹਰੀਆਂ ਮਿਰਚਾਂ, ਅਦਰਕ, ਲਸਣ ਸਾਰਾ ਕੁਝ ਆਪਾਂ ਚੀਰ ਕੇ ਰੱਖ ਲਿਆ। ਤੇ ਆਪਾਂ ਕੜਾਹੀ ਦੇ ਵਿੱਚ ਤੇਲ ਰੱਖਿਆ ਹੋਇਆ ਸੀ, ਉਹਦੇ ਵਿੱਚ ਪਹਿਲਾਂ ਆਪਾਂ ਪਾ ਲਾਂਗੇ ਜੀਰਾ ਤੇ ਫਿਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਪਿਆਜ਼। ਪਿਆਜ਼ ਪਾਉਣ ਤੋਂ ਬਾਅਦ ਆਪਾਂ ਇਹਨੂੰ ਪਿਆਜ਼ਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ ਤੇ ਭੁੰਨਣ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਹੀ ਆਪਣਾ ਜਿਹੜਾ ਕਿ ਅਦਰਕ ਲਸਣ ਆਪਾਂ ਕੱਟਿਆ ਹੋਇਆ ਸੀ ਬਰੀਕ ਬਰੀਕ, ਪਹਿਲਾਂ ਉਹ ਪਾ ਲੈਣਾ। ਅਦਰਕ ਲਸਣ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ ਮਸਾਲੇ ਨੂੰ ਤੇ ਉਸ ਤੋਂ ਪਹਿਲਾਂ ਆਪਾਂ ਹਰੀਆਂ ਮਿਰਚਾਂ ਵੀ ਵਿੱਚ ਹੀ ਪਾ ਲਾਂਗੇ ਜੀ। ਤੇ ਮਸਾਲੇ ਨੂੰ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਕਿ ਮਸਾਲੇ ਆਪਾਂ ਨੋਰਮਲੀ ਘਰੇ ਵਰਤਦੇ ਹਾਂ, ਲਾਲ ਮਿਰਚ, ਗਰਮ ਮਸਾਲਾ, ਹਲਦੀ ਤੇ ਕਾਲਾ ਨਮਕ, ਆਪਾਂ ਤਿੰਨੇ ਚੀਜ਼ਾਂ, ਚਾਰੇ ਚੀਜ਼ਾਂ ਇਹ ਪਾ ਲਈਆਂ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਟਮਾਟਰ ਪਾ ਲੈਣੇ ਆ। ਟਮਾਟਰ ਪਾਉਣ ਤੋਂ ਬਾਅਦ ਕਿ ਜਿਹੜੇ ਕਿ ਆਪਣੇ ਘਰੇ ਮਸਾਲੇ ਆਪਾਂ ਨੋਰਮਲੀ ਵਰਤਦੇ ਹਾਂ, ਗਰਮ ਮਸਾਲਾ ਤੇ ਕਸ਼ਮੀਰੀ ਮਿਰਚ ਤੇ ਕੜ੍ਹੀ ਪੱਤਾ, ਆਪਾਂ ਇਹ ਸਾਰੀਆਂ ਚੀਜ਼ਾਂ ਪਾ ਕੇ ਆਪਾਂ ਚੰਗੀ ਤਰ੍ਹਾਂ ਨਾਲ ਹਿਲਾ ਲਿਆ। ਆਪਣਾ ਮਸਾਲਾ ਭੁੱਜ ਕੇ ਨਾਲੇ ਤਿਆਰ ਹੋ ਗਿਆ ਸੀਗਾ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਮਟਰ, ਜਿਹੜੇ ਕਿ ਆਪਾਂ ਕੱਢ ਲਏ ਸੀਗੇ, ਧੋ ਕੇ ਰੱਖ ਲਏ ਸੀਗੇ। ਤੇ ਹੁਣ ਆਪਾਂ ਇਹਨੂੰ 5-10 ਮਿੰਟ ਵਾਸਤੇ ਮਟਰ ਬਣਨ ਵਾਸਤੇ ਛੱਡ ਦਿੰਦੇ ਹਾਂ। ਜਦੋਂ ਕਿ ਆਪਣੇ ਮਟਰ ਤਿਆਰ ਹੋ ਕੇ ਟੁੱਟਣ ਲੱਗ ਜਾਣਗੇ, ਉਸ ਤੋਂ ਬਾਅਦ ਜਿਹੜਾ ਕਿ ਆਪਾਂ ਸ਼ਲਗਮ ਚੀਰੇ ਹੋਏ ਸੀਗੇ, ਉਹ ਇਹਦੇ ਵਿੱਚ ਉਹ ਪਾ ਲਾਂਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ, ਚੰਗੀ ਤਰ੍ਹਾਂ ਨਾਲ ਹਿਲਾ ਕੇ ਤੇ ਆਪਾਂ ਇਹਨੂੰ 5-10 ਮਿੰਟ ਵਾਸਤੇ ਢੱਕ ਕੇ ਰੱਖ ਦੇਣਾ। ਤੇ ਜਦੋਂ ਢੱਕ ਕੇ ਰੱਖ ਦੇਣਾ, ਉਸ ਤੋਂ ਬਾਅਦ 5-10 ਮਿੰਟ ਤੋਂ ਬਾਅਦ ਸੇਕ ਲਵਾ ਕੇ ਉਸ ਤੋਂ ਬਾਅਦ ਤੁਸੀਂ ਦੇਖੋ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਤੇ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਆਪਣੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਫੋਲੋ ਜਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ।